ਜੀ ਕਹਾਸਾ ਵੈਤ ਕੀ ਫਤੇਸਤ ਅਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ ਭਾਈ ਗਰਦਾਸ ਜੀ ਦੀ ਪਹਿਲੀ ਗਾਥਾ ਵਿੱਚੋਂ 35ਵੀਂ ਪੌੜੀ ਆਪ ਜੀ ਦਾ ਸਾਹਮਣੇ ਕਰੀਏ ਫਿਰ ਬਾਬਾ ਗਿਆ ਬਗਦਾਦ ਨੂੰ ਬਾਹਰ ਜਾਇ ਕੀ ਸਤਨ ਇੱਕ ਬਾਬਾ ਅਕਾਲ ਰੂਪ ਦੂਜਾ ਰਬਾਬੀ ਮਰਦਾਨ ਫਿਰ ਗੁਰੂ ਜੀ ਬਗਦਾਦ ਵੱਲ ਨੂੰ ਚਲੇ ਗਏ ਬਾਹਰ ਜਾ ਕੇ ਖਸਾਂ ਤੇ ਆਸਨ ਉਸ਼ਾਲਿਆ ਮੌਜ ਨਾਲ ਬੈਠ ਗਏ ਇੱਕ ਬਾਬਾ ਆਕਾਲ ਪ੍ਰਭੂ ਦਾ ਰੂਪ ਤੇ ਦੂਜਾ ਸਾਥੀ ਹੈ ਮਰਦਾਨਾ ਦਿੱਤੀ ਬਾਗ ਨਵਾਜ ਕਰ ਸੁੰਨ ਸਮਾਨ ਹੋਆ ਜਹਾਨਾ ਜਦ ਬਾਬੇ ਨੇ ਇੱਥੇ ਬੈਠ ਕੇ ਭੈਣ ਮੰਗੀ ਕਰਕੇ ਬਾਗ ਦਿੱਤੀ ਐਸੀ ਉੱਚੀ ਆਵਾਜ਼ ਦਿੱਤੀ ਜੋ ਮਿੱਠੀ ਤੇ ਸ੍ਰੀਲੀ ਸੀ ਉਸ ਬਾਬੇ ਦੀ ਆਵਾਜ਼ ਨੂੰ ਜਿਹਨੇ ਵੀ ਸੁਣਿਆ ਮਸਤੀ ਵਿੱਚ ਗੁੰਮ ਹੋ ਗਿਆ ਮਸਤ ਹੋ ਕੇ ਉੱਥੇ ਹੀ ਬੈਠ ਗਿਆ ਖਲੋ ਗਿਆ ਚੁੱਪ ਚਾਪ ਵਰਤਗੀ ਪਾਪ ਸਾਹਿਬ ਦੀ ਅਕਾਨ ਵਨ ਤਾੜੀ ਲੱਗ ਗਈ ਸੁੰਨ ਮੰ ਨਗਰੀ ਭਈ ਸੁੰਨ ਮੰ ਸੁੰਨ ਮੰ ਨਗਰੀ ਭਈ ਦੇਖ ਪੀਰ ਭਇਆ ਹਰਾਨਾ ਵੇਖੇ ਧਿਆਨ ਲਗਾਏ ਕਰ ਇੱਕ ਫਕੀਰ ਵੱਡਾ ਮਸਤਾਨਾ ਸੋ ਹੁਣ ਜਦੋਂ ਸਾਰੀ ਬਗਦਾਦ ਨਗਰੀ ਵਿੱਚ ਚੁੱਪਚਾਪ ਹੋ ਗਈ ਪੀਰ ਵੇਖ ਕੇ ਹੱਕਾ ਬੱਕਾ ਰਹਿ ਗਿਆ ਹੈ ਇਹ ਕੀ ਹੋ ਗਿਆ ਕਿਸੇ ਵਾਸੇ ਵੀ ਆਵਾਜ਼ ਨਹੀਂ ਆਉਂਦੀ ਤਾਂ ਉਸ ਦਸਤਗੀਰ ਨੇ ਅੰਦਰ ਧਿਆਨ ਹੋ ਕੇ ਵੇਖਿਆ ਇਹ ਡੇਟਰ ਕਿ ਕ ਫਕੀਰ ਵੱਡਾ ਬੇਪਰਵਾਹ ਹੈ ਜੋ ਖੁਦਾ ਬਾਜੋ ਹੋਰ ਕਿਸੇ ਦੀ ਪਰਵਾਹ ਰੱਖਦਾ ਹੀ ਨਹੀਂ ਖਾਸ਼ ਨਹੀਂ ਰੱਖਦਾ ਤਾਂ ਦਸਤਗੀਰ ਰਹਿ ਨਾ ਸਕਿਆ ਝਟਪਟ ਉੱਥੇ ਜਾ ਕੇ ਪੂਜਾ ਜਿੱਥੇ ਗੁਰੂ ਨਾਨਕ ਸਾਹਿਬ ਜੀ ਬੈਠੇ ਹੋਇਸਨ ਪੁੱਛਿਆ ਫਿਰ ਕੇ ਦਸਤਗੀਰ ਕੌਣ ਫਕੀਰ ਕਿਸ ਕਾ ਘਰਾਨਾ ਵੇਖੇ ਧਿਆਨ ਲਗਾਏ ਕਾ ਇੱਕ ਫਕੀਰ ਵੱਡਾ ਮਸਤਾਨਾ ਸੋ ਪਿਆਰਿਓ ਦਸਤਗੀਰ ਨੇ ਜਾ ਕੇ ਪੁੱਛਿਆ ਮਰਦਾਨੇ ਤੋਂ ਇੱਕ ਕੌਣ ਆ ਕਿਸ ਘਰਾਣੇ ਦੇ ਫਕੀਰ ਨੇ ਇਹਦਾ ਗੁਰੂ ਕਿਹੜਾ ਹੈ ਜਿਸ ਨੇ ਇਸ ਨੂੰ ਵੇਖ ਦਿੱਤਾ ਹੈ ਨਾਨਕ ਕਲ ਵਿੱਚ ਆਇਆ ਰੱਬ ਫਕੀਰ ਇੱਕੋ ਪਹਿਚਾਨਾ ਤਰਤ ਆਕਾਸ ਚੋਂ ਦਿਸ ਜਾਨਾ ਸੋ ਮਰਦਾਨੇ ਨੇ ਦੱਸਿਆ ਇਹ ਗੁਰੂ ਨਾਨਕ ਦੇਵ ਜੀ ਕੱਜ ਕੋ ਵਿੱਚ ਪ੍ਰਗਟ ਹੋਏ ਨੇ ਜੋ ਆਪ ਹੀ ਰਬੂ ਫਕੀਰ ਨੇ ਇਹ ਗੱਲ ਵਿੱਚ ਭੇ ਤੇ ਫਰਕ ਨਾ ਜਾਣ ਕਿਉਂਕਿ ਦੁਨੀਆ ਨੇ ਇਸ ਨੂੰ ਰੱਬ ਦਾ ਰੂਪ ਜਾਣਿਆ ਹੈ ਗੁਰੂ ਨਾਨਕ ਦੇਵ ਜੀ ਦੀ ਇਹ ਜਾਰੀ ਕਲਾ ਕਰਾਮਾਤ ਨੂੰ ਕੌਣ ਛਾਪ ਕੇ ਰੱਖਦਾ ਭਾਵੇਂ ਗੱਲ ਸਭ ਪਾਸੇ ਪ੍ਰਗਟ ਹੋ ਗਈ ਲੋਕ ਛਿਣੇ ਤੇ ਨਮਸਕਾਰਾਂ ਕਰਨ ਲੱਗੇ ਭਾਵ ਧਰਤੀ ਕਾਚਾਰ ਉਦ ਸ਼ਾਮਾਪੂਰ ਪੱਛਮ ਉੱਤਰ ਦੱਖਣ ਸਾਰੇ ਹੀ ਪ੍ਰਸਿੱਧ ਹੋ ਗਏ ਪੁੱਛੇ ਪੀਰ ਤਕਰਾਰ ਕਰ ਇਹ ਫਕੀਰ ਵੱਡਾ ਤਾਈ ਇਥੇ ਵਿੱਚ ਬਗਦਾ ਦੇ ਵੱਡੀ ਕਰਾਮਾਤ ਦਿਖਾਈ ਵਿਚਾਰ ਬਟਾਂਦਰਾ ਕੀਤਾ ਕਈ ਤਰ੍ਹਾਂ ਦੇ ਝਗੜੇ ਰੂਪ ਵਿੱਚ ਪੀਰ ਨੇ ਸਵਾਲ ਜਵਾਬ ਕੀਤੇ ਜਿਸ ਤੋਂ ਪੀਰ ਨੇ ਆਪਣੇ ਆਪ ਨੂੰ ਕਮਜ਼ੋਰ ਅਨੁਭਵ ਕੀਤਾ ਕਿਉਂਕਿ ਇਸੇ ਤਰ੍ਹਾਂ ਹੋਰ ਸਵਾਲ ਦਾ ਜਵਾਬ ਗੁਰੂ ਜੀ ਵੱਲੋਂ ਤਸੱਲੀ ਬਖਸ਼ੇ ਦਿੱਤਾ ਜਾਂਦਾ ਆਖਰ ਜਦੋਂ ਨਿਸ਼ਾ ਹੋ ਗਈ ਤਾਂ ਜਾਣ ਲਿਆ ਕਿ ਇਹ ਬੜਾ ਫਕੀਰ ਸ਼ਕਤੀਵਾਨ ਹੈ ਕਿਉਂਕਿ ਇਸ ਨੇ ਇੱਥੇ ਬਗਦਾਦ ਵਿੱਚ ਵੱਡੀ ਕਰਾਮਾਤ ਵਿਖਾਈ ਬਾਤ ਆਲ੍ਹਾ ਨੇ ਆਕਾਸ ਲਖ ਊੜਕ ਭਾਲੀ ਖਬਰ ਸੁਣਾਈ ਫੇਰ ਦੁਰਾਇਣ ਦਸਤਗੀਰ ਅਸੀਂ ਵਿਵੇਖਾਂ ਜੋਤੋਈ ਪਾਈ ਸੋ ਪਿਆਰਿਓ ਦਸਤਗੀਰ ਨੇ ਹੁਹਾ ਕੇ ਪੁੱਛਿਆ ਮਕੀਰ ਸਾਈ ਜਿਹੜੀ ਤੂੰ ਸ਼ਕਤੀ ਪਾਈ ਸਾਨੂੰ ਵੀ ਦੱਸਿਆ ਸੀ ਵੀ ਦੇਖੀਏ ਗੁਰੂ ਜੀ ਨੇ ਕਿਹਾ ਤੂੰ ਨਹੀਂ ਜਿਸ ਉਤੇ ਤੈਨੂੰ ਯਕੀਨ ਹੋ ਸਾਡੇ ਨਾਲ ਭੇਜ ਦੇ ਪੀਰ ਨੇ ਆਪਣੇ ਪੁੱਤਰ ਨੂੰ ਜਾਣ ਵਾਸਤੇ ਕਿਹਾ ਗੁਰੂ ਜੀ ਨੇ ਅੱਖਾਂ ਮੀਟੀਆਂ ਤੇ ਸੁਰਤੀ ਦੇ ਮਾਰਗ ਹਵਾ ਰੂਪ ਹੋ ਪੀਰ ਦੇ ਪੁੱਤਰ ਨੂੰ ਨਾਲ ਲੈ ਗਏ ਨੇ ਲੱਖ ਆਕਾਸ਼ ਪਤਾਲ ਲੱਖ ਅੱਖ ਫੁਰਕ ਵਿੱਚ ਸਭ ਦਿਖਲਾਈ ਪਰ ਕਚਰਾਉ ਪਰ ਕਚਕੋਲ ਪ੍ਰਸ਼ਾਦ ਦਾ ਤੁਰੋ ਪਤਾਲ ਨੂੰ ਲਈ ਖੜਾਈ ਯਾਰ ਕਲਾ ਨਾਲ ਸ਼ਬੇ ਸ਼ਪਾਈ ਅੱਖ ਦੇ ਫਰਕ ਜਿਤਨੇ ਸਮੇਂ ਵਿੱਚ ਲੱਖਾ ਪਤਾਲ ਤੇ ਆਕਾਸ਼ ਉਸ ਨੂੰ ਵਿਖਾ ਦਿੱਤੇ ਪੀਰ ਦੇ ਪੁੱਤਰ ਕੋਲ ਇੱਕ ਲੋਟਾ ਸੀ ਉਸ ਵਿੱਚੋਂ ਜਿੱਥੇ ਵੀ ਸੰਗਤ ਵਿੱਚ ਗਿਆ ਉਥੋਂ ਦਾ ਪ੍ਰਸ਼ਾਦ ਪਾਈ ਗਿਆ ਲੋਟਾ ਪ੍ਰਸ਼ਾਦ ਦਾ ਪਰ ਗਿਆ ਵਾਪਸ ਅੱਖਾਂ ਦੇ ਖੁੱਲ੍ਹਦੇ ਵਾਪਸ ਆ ਗਿਆ ਗੁਰੂ ਨਾਨਕ ਦੇਵ ਜੀ ਇਹ ਯਾਰੀ ਕਲਾ ਨੂੰ ਹੁਣ ਕੌਣ ਛਿਪਾ ਕੇ ਰੱਖ ਸਕਦਾ ਸੀ ਇਹ ਗੱਲ ਸਭ ਪਾਸੇ ਪ੍ਰਗਟ ਹੋ ਗਈ ਲੋਕ ਸ਼ੀਦੇ ਤੇ ਨਮਸਕਾਰਾਂ ਕਰਨ ਲੱਗੇ ਗੜ ਬਗਦਾਦ ਨਵਾਏ ਕੇ ਮੱਕਾ ਮਦੀਨਾ ਸਭੇ ਨਵਾਇਆ ਸਿੱਧ 84 ਮੰਡਲੀ ਖੜ ਦਰਸ਼ਨ ਪ੍ਰਖੰਡ ਜਰਾਇਆ ਸੋ ਬਗਦਾਦ ਦਾ ਗੜ ਪੀਰਾਂ ਨੂੰ ਜਿੱਤ ਗਏ ਮੁਸਲਮਾਨੀ ਕਰਾਮਾਤੀ ਫਕੀਰਾਂ ਦੇ ਗੜ ਤੋਂ ਵੱਡਾ ਮੱਕੇ ਦੇ ਮਦੀਨੇ ਵਿੱਚ ਭਾਰੀ ਇਤਬਰਾਬ ਕੀਤੀ ਮੁਸਲਮਾਨੀ ਮੱਤਾ ਜੋ ਸਭ ਤੋਂ ਵੱਡਾ ਕੇਂਦਰ ਸੀ ਫਿਰ 84 ਵੱਡੇ ਵੱਡੇ ਸਿੱਧਾਂ ਦੀਆਂ ਬੰਡਲੀਆਂ ਖੱਡ ਦਰਸ਼ਨਾਂ ਦੇ ਪਖੰਡ ਆਦਕ ਨੂੰ ਵੀ ਯਤਲਿਆ ਇਹਨਾਂ ਨੂੰ ਰੱਬ ਦਾ ਮਾਰਗ ਸਮਝਾ ਦਿੱਤਾ ਇੱਕ ਪ੍ਰਭੂ ਦੇ ਸੱਚੇ ਨਾਮ ਤੋਂ ਬਿਨਾਂ ਹੋਰ ਸਭ ਪਖੰਡ ਹੈ ਜਿਨ੍ਹਾਂ ਦੀ ਰੱਬੀ ਦਰਬਾਰ ਵਿੱਚ ਕੋਈ ਕੀਮਤ ਨਹੀਂ ਹੁੰਦੀ ਬਾਤ ਆਲਾਇਆਂ ਆਕਾਸ ਲੱਖ ਜੀਤੀ ਧਰਤੀ ਜਨ ਸਵਾਇਆ ਜੀਤੇ ਨਮ ਖਡ ਮੇਦਨੀ ਸਤ ਨਾਮ ਦਾ ਚੱਕਰ ਫਰਾਇਆ ਸੋ ਪਿਆਰਿਓ ਲਖ ਪਤਾ ਤੇ ਆਕਾਸ਼ ਪੀਰ ਦੇ ਪੁੱਤ ਨੂੰ ਦਿਖਾ ਤੇ ਸਾਰੇ ਜਗਤ ਨੂੰ ਜਿੱਤ ਲਿਆ ਸਤਨਾਮ ਦਾ ਸੱਚ ਕਰ ਚਲਾਇਆ ਕਿ ਗੁਰੂ ਜੀ ਦੀ ਫਤਿਹ ਦੇ ਡੰਕੇ ਵੱਜ ਗਏ ਨੌ ਖੰਡਾਂ ਵਿੱਚ ਸਤਨਾਮ ਦਾ ਡੰਕਾ ਵੱਜ ਗਿਆ ਦੇਵਦਾਨੋਂ ਰਾਖਸ ਦੇਨ ਸਭ ਚਿੱਤ ਗੁਫਤਾ ਸਭ ਚਰਣੀ ਲਾਇਆ ਇੰਦਰਾਸਨਿਆਂ ਪਛਰਿਆ ਰਾਗ ਰਾਗਣੀ ਮੰਗਲ ਗਾਇਆ ਇੰਦਰ ਦੇ ਅਸਨ ਅਗੇ ਆਉਣ ਵਾਲੀਆਂ ਪਛਰਾਂ ਨੇ ਵੀ ਗੁਰੂ ਨਾਨਕ ਦੀ ਮਹਿਮਾ ਦੇ ਗੀਤ ਗਾਏ ਮੰਗਲਾਂ ਦੀ ਧੁਨੀ ਕੀਤੀ ਗੁਰੂ ਨਾਨਕ ਨੇ ਸੱਚੇ ਪ੍ਰਚਾਰ ਦਾ ਸਰਕਾ ਸਭ ਪਾਸੇ ਜਗਤ ਵਿੱਚ ਆਨੰਦ ਹੋ ਗਿਆ ਭਇਆ ਆਨੰਦ ਜਗਤ ਵਿੱਚ ਕਲ ਤਾਨ ਗੁਰੂ ਨਾਨਕ ਆਇਆ Hindu Musalman ਨਵਾਇਆ ਸੋ ਸਾਰੀ ਦੁਨੀਆ ਕਾਲਯੁਗ ਦੇ ਸਮੇਂ ਵਿੱਚ ਤਾਨ ਲਈ ਆਏ ਨੇ Hinduਾਂ ਤੇ Musalmanਾਂ ਨੂੰ ਆਪੋ ਆਪਣੀ ਹਉਮੈ ਨੂੰ ਛੱਡ ਕੇ ਸਤਿਗੁਰੂ ਜੀ ਦੇ ਅੱਗੇ ਨਵਾਇਆ ਫੇਰ ਬਾਬਾ ਆਇਆ ਕਰਤਾਰਪੁਰ ਭੇਖ ਉਦਾਸੀ ਸਭੇ ਉਤਾਰਾ ਪੈਰ ਸੰਸਾਰੀ ਕਪੜੇ ਮੰਜੀ ਬੈਠ ਕੇ ਆਵਤਾਰ ਇਹ ਫੇਰੀ ਤੋਂ ਬਰੰਤ ਬਾਬਾ ਜੀ ਫਿਰ ਕਰਤਾਰਪੁਰ ਪੁੱਜ ਗਏ ਹੁਣ ਆਪ ਦੀ ਨੇ ਸਾਰਾ ਉਦਾਸੀ ਭੇਖ ਸੇ ਤੋਂ ਲਾਇਆ ਸੰਸਾਰੀ ਕਪੜੇ ਪਹਿਣ ਲੈ ਸਿੱਖਿਆ ਲੋਕਾਂ ਨੂੰ ਉਦਾਸੀਆਂ ਸਵੇਂ ਦਿੰਦੇ ਰਹੇ ਉਸ ਨੂੰ ਅਮ੍ਰਿਤੌਰ ਤੇ ਪ੍ਰਚਾਰ ਲਈ ਆਪ ਮੰਜੀ ਪਾਵ ਗੱਦੀ ਤੇ ਬੈਠੇ ਅਵਤਾਰ ਰੂਪ ਬਣ ਗਏ ਇਹ ਵੀ ਅਥ ਕੀਤਾ ਜਾ ਸਕਦਾ ਹੈ ਕਿ ਲੋਕਾਂ ਦਾ ਪਾਰ ਉਤਾਰਾ ਕਰਨ ਵਾਸਤੇ ਉਲਟੀ ਗੰਗ ਵਹਾਈ ਅੰਦਰ ਸਿਰ ਉੱਪਰ ਧਾਰਾ ਪੁੱਤਰੀ ਕਉ ਨ ਪਾਲਿਆ ਮਨ ਖੋਟੇ ਆ ਕੀ ਨਸਿਆਰ ਸੁਪਿਆਰਿਓ ਉਲਟੀ ਗੰਗਾ ਚਲਾ ਦਿੱਤੀ ਜਦੋਂ ਆਪਣੇ ਸੇਵਕ ਅੰਗਦ ਨੂੰ ਗੁਰੂ ਅੰਗਦ ਸਾਹਿਬ ਕੇ ਭਾਈ ਨਹਿਣਾ ਜੀ ਨੂੰ ਉਸ ਦੇ ਪੈਰਾਂ ਤੇ ਸਿਰ ਝੁਕਾ ਦਿੱਤਾ ਉਹ ਕਿਸ ਲਈ ਕਰਨਾ ਪਿਆ ਪੁੱਤਰਾਂ ਨੇ ਆਪ ਜੀ ਦਾ ਹੁਕਮ ਨਾ ਮੰਨਿਆ ਕੀ ਹੋਕੇ ਨਸ ਗਏ ਇਹੋ ਮੰਦੇ ਖੋਟੇ ਹੋਣ ਦਾ ਸਬੂਦ ਦਿੱਤਾ ਬਾਣੀ ਮੁਖੋਂ جاری ਇਹ ਹਰਿ ਸ਼ਨਾਇ ਮਿਟੀ ਅਧਾਰਾ ਗਿਆਨ ਗੋਠ ਚਰਚਾ ਸਦਾ ਅਨਹਦ ਸ਼ਬਦ ਉੱਠੇ ਤਨ ਘਾਰਾ ਸੋ ਪਿਆਰਿਓ ਇੱਥੇ ਗੁਰੂ ਨਾਨਕ ਦੇਵ ਜੀ ਨੇ ਮੱਝੀ ਤੇ ਬੈਠ ਕੇ ਮੁਖੋਂ ਬਾਣੀ ਚਾਰੀ ਸੱਚੇ ਉਪਦੇਸ਼ ਨਾਲ ਅંધੇਰ ਮਣਾ ਵਾਲਿਆਂ ਦੇ ਪਰਮ ਤੇ ਸੰਸੇ ਵੇੜ ਤੇ ਰੋਸ਼ਨ ਕਰ ਦਿੱਤੇ ਆਪ ਜੀ ਦਾ ਪਰਮ ਪ੍ਰਯੋਜਨ ਇਹੋ ਸੀ ਕਿ ਬਾਣੀ ਦਾ ਨਵੇਂ ਸਾਰੇ ਹਿਥਾਵਾਂ ਤੇ ਚੰਨ ਕੀਤਾ ਜਾਵੇ ਜੋ ਇਥੇ ਹੀ ਵਸ ਨਹੀਂ ਕਰਤਾਰਪੁਰ ਵਿੱਚ ਹਰ ਸਮੇਂ ਹੀ ਗਿਆਨ ਦੀਆਂ ਗੋਸ਼ਟੀਆਂ ਚਰਚਾ ਹੁੰਦੀਆਂ ਰਹੀਆਂ ਹਰ ਵੇਲੇ ਅਨੰਦ ਸ਼ਬਦੀ ਗੂੰਜ ਗੂੰਜਦੀ ਰਹਦੀ ਸੋਦਰ ਆਰਤੀ ਗਾਈਏ ਅੰਮ੍ਰਿਤ ਵੇਲੇ ਜਾਪ ਵਿਚਾਰਾ ਗੁਰਮੁਖ ਭਾਰ ਅਸਲ ਮਨ ਤਾਰਾ ਸੋ ਪਿਆਰਿਓ ਸੋਦਰ ਆਰਤੀ ਗਾਈ ਜਾਂਦੀ ਅੰਮ੍ਰਿਤ ਵੇਲੇ ਜਾਪ ਉਚਾਰਿਆ ਜਾਂਦਾ ਜੋ ਵੀ ਸਿੱਖ ਬਣਦਾ ਉਹ ਗੁਰਬਾਣੀ ਰੂਪ ਉਦੇਸ਼ ਦਾ ਤਾਰਣੀ ਬਣ ਕੇ ਇਸ ਨੇਮ ਤੇ ਚੱਲਦਾ ਗੁਰਮਖਾਨੀ ਅਥਰਬਨ வேத ਦੇ ਭਾਰ ਨੂੰ ਆਪਣੀ ਸਿਰਾਂ ਤੋਂ ਉਲਾ ਦਿੱਤਾ ਤੇ ਗੁਰਬਾਣੀ ਦੇ ਪ੍ਰੇਮੀ ਹੋ ਗਏ ਮੇਲਾ ਸੁਣ ਸਿਵਰਾ ਦਾ ਬਾਬਾ ਚੱਲ ਵਟਾਲੇ ਆਈ ਦਰਸ਼ਨ ਵੇਖਣ ਕਾਰਨ ਸਗਲੀ ਉਲਟ ਪਈ ਲੁਕਾਈ ਜਦੋਂ ਗੁਰਦੇਵ ਜੀ ਨੇ ਸ਼੍ਰੀ ਰਾਤਰੀ ਦਾ ਮੇਲਾ ਸੁਣਿਆ ਮੇਲੇ ਵਿੱਚ ਬਹੁਤ ਲੋਕਾਂ ਦਾ ਇਕੱਠ ਹੈ ਆਪਣਾ ਸੱਚਾ ਪ੍ਰਚਾਰ ਕਰਨ ਲਈ ਚੱਲ ਵਟਾਲੇ ਆ ਗਏ ਆਪ ਜੀ ਦੀ ਇੱਥੇ ਪੁੰਜ ਅਨੁਸਾਰ ਹੀ ਦਰਸ਼ਨ ਕਰਨ ਵਾਸਤੇ ਦੁਨੀਆ ਦੇ ਗੁਰੂ ਤੇ ਵਰ ਉਲਟ ਪਈ ਔਰ ਲੱਗੀ ਵਰਸ਼ਨ ਰਸ਼ਮੀ ਰਿੱਧ ਸਿੱਧ ਨੌ ਨਿੱਦ ਸਵਾਈ ਜੋਗੀ ਦੇਖ ਚਤਰਨ ਨੂੰ ਮਨ ਵਿੱਚ ਰਿਸਕ ਘਨੇਰੀ ਖਾਈ ਸੋ ਪਿਆਰੇ ਉਹਥੇ ਪੂਜਨਸਾਰ ਗੁਰੂ ਜੀ ਦੇ ਅੱਗੇ ਦਰਸ਼ਨ ਭੇਟਾ ਵਜੋਂ ਲੋਕਾਂ ਮਨੋਂ ਰਸ਼ਮੀ ਦੀ ਵਰਖਾ ਹੋਣ ਲੱਗੀ ਐਨੀ ਮਾਇਆ ਇਕੱਠੀ ਹੋ ਗਈ ਜਿਵੇਂ ਰਿੱਧੀਆਂ ਸਿੱਧੀਆਂ ਤੇ ਨੌ ਸਿੱਧੀਆਂ ਨਿੱਧੀਆਂ ਹਜ਼ੂਰ ਆ ਗਈਆਂ ਹੁਣ ਜੋਗੀ ਲੋਕ ਕੌਦਗ ਨੂੰ ਵੇਖ ਕੇ ਖਾਰ ਖਣ ਲਗੇ ਵੇਖ ਕੇ ਮਨ ਵਿੱਚ ਈਰਖਾ ਖਾਧੀ ਸੜ ਗਏ ਭਗਤੀਆਂ ਪਾਈ ਭਗਤਿਆਨ ਲੋਟਾ ਜੋਗੀ ਲਿਆ ਸਿਪਾਈ ਭਗਤੀਆਂ ਗਈ ਭਗਤ ਭੁੱਲ ਲੋਟੇ ਅੰਦਰ ਸੁਤਪ ਭਲਾਈ ਸੋ ਪਿਆਰਿਓ ਇਥੇ ਅੜਕੇ ਬਾਬੇ ਨੇ ਨਵਾਂ ਕੌਲ ਤੋਰਿਆ ਕੁਝ ਰਾਸਧਾਰੀਏ ਰਾਸ ਪਾ ਪਾ ਕੇ ਆਪਣੇ ਕਰਤਵ ਲੋਟਾ ਘੇਰਾ ਕੇ ਪੈਸੇ ਗਰਾਈ ਜਾਂਦੇ ਸਨ ਜੋਗੀਆਂ ਨੇ ਲੋਟਾ ਚੁੱਕ ਕੇ ਲਕਾਰ ਦਿੱਤਾ ਉਹ ਇਸ ਲਈ ਕਿ ਇਹ ਰਾਸਧਾਰੀਆਂ ਦੇ ਸਾਡੇ ਅੱਗੇ ਕੀਰਤਨ ਕਿਉਂ ਨਹੀਂ ਕੀਤਾ ਬਿਚਾਰੇ ਰਾਹਤਾਰੀਆਂ ਨੂੰ ਲੋਟਾ ਚੁੱਕਿਆ ਵੇਖਿਆ ਉਸ ਲੋਟੇ ਕਾ ਨਰਾਸ ਪਾਉਣੀ ਭੁੱਲ ਗਏ ਇਹਨਾਂ ਦੀ ਸੁਰਤ ਲੋਟੇ ਵਿੱਚ ਆ ਗਈ ਕਿਉਂਕਿ ਜੋ ਉਸ ਵਿੱਚ ਗ੍ਰਾਹੀ ਦਾ ਰੁਪਈਆ ਇਕੱਠਾ ਹੋਇਆ ਸੀ ਸੋ ਬਾਬਾ ਜਾਨੀ ਜਾਨਪੁਰਖ ਕੱਢਿਆ ਲੋਟਾ ਜਹ ਲਕਾਈ ਵੇਖ ਸਲਤਰ ਜੋਖ ਹੁਣ ਸਿਆਈ ਸੋ ਬਾਬੇ ਨੇ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਰਾਹਤਾਰੀਆਂ ਦੀ ਹਾਲਤ ਤੇ ਤਰਸ ਕਰਕੇ ਜੋਗੀਆਂ ਨੂੰ ਜਿੱਥੇ ਲੋਟਾ ਲਕਾਇਆ ਸੀ ਜਬਾ ਹਦ ਤਾ ਕਢਾਰ ਦਿੱਤਾ ਜੋਗੀਆਂ ਨੇ ਇਸ ਗੱਲ ਤੋਂ ਬੜੀ ਤਮਕ ਲਗੀ ਗੁੱਸੇ ਵਿੱਚ ਆ ਗਏ ਕਰਾ ਮਾਰ ਦੀ ਹਾਮੇ ਨੇ ਉਹਨਾਂ ਨੂੰ ਲਾਂਬੂ ਲਾ ਦਿੱਤਾ ਖਾਦੀ ਖੁਣ ਸੰਜਗੀਸ ਰਾ ਖੋਜ ਗੋਸ਼ਟ ਕਰਨ ਸਭੇ ਉੱਠਿਆਈ ਪੁੱਛੇ ਜੋਗੀ ਭੰਗਰਨਾਸ ਤੋ ਇਹ ਦੁੱਧ ਵਿੱਚ ਕਾਂਜੀ ਕਿਉ ਪਾਈ ਉਹ ਸਾਰੇ ਦੇ ਸਾਰੇ ਜੋਗੀ ਲੋਕ ਇਰਖਾ ਕਰਕੇ ਚਰਚਾ ਕਰਨ ਲਈ ਆ ਗਏ ਕਹਿਣ ਲਗੇ ਕਿ ਭੰਗਰਨਾਸ ਜੋਗੀ ਈਰਖਾ ਵਿਚ ਭਰਿਆ ਹੋਇਆ ਹੈ ਕਹਿ ਲਗਾ ਨਾਲਖ ਦੱਸ ਤੂੰ ਦੁੱਧ ਵਿੱਚ ਕਾਂਜੀ ਵਾਲਾ ਕੰਮ ਕਿਉਂ ਕੀਤਾ ਹੈ ਫਿੱਟਿਆ ਚਾਟਾ ਦੁੱਧ ਦਾ ਰੜ ਕਿਆ ਮੱਖਣ ਹੱਥ ਨੇ ਆਈ ਪੇਖ ਉਤਾਰ ਅਦਾਸ ਦਾ ਵਤ ਕਿਉਂ ਸੰਸਾਰੀ ਰੀਰ ਚ ਲਾਈ ਦੁੱਧ ਦਾ ਮੜਕਾ ਫਟ ਗਿਆ ਤੂੰ ਆਪ ਹੀ ਸੋਚ ਕੇ ਦੱਸ ਰੜਕਣ ਨਾਲ ਮੱਖਣ ਕੀ ਨਿਕਲਣਾ ਹੈ ਤੂੰ ਫਕੀਰੀਦਾਰ ਕੇ ਫਕੀਰੀ ਰੂਪ ਦੁੱਧ ਦੇ ਜਾਟੇ ਵਿੱਚ ਮੁਰਗਿਸ਼ਤੀ ਬਣ ਕੇ ਕਾਜੀ ਪਾਰਿਆ ਹੈ ਉਹ ਤਾਂ ਮੱਖਣ ਮੁਕਤੀ ਦੇ ਗਿਆਨ ਤੇਰੇ ਦੋਵੇਂ ਹੀ ਗਵਾਜ ਗਏ ਫਕੀਰੀ ਉਦਾਸੀ ਦੇਖ ਲਾਗੇ ਤੂੰ ਗ੍ਰਸਥ ਧਾਰਨ ਕਰ ਲਿਆ ਹੈ ਸੰਸਾਰੀ ਰੀਤ ਕਿਉਂ ਚਲਾ ਦਿੱਤੀ ਹੈ ਸੋ ਅਗੇ ਸੰਤ ਗੁਰੂ ਕਹਿੰਦੇ ਨਾਨਕ ਆਖੇ ਭੰਗਰਣਾ ਤੇਰੀ ਮਾਂ ਕਜਜੀ ਆਹੀ ਭਾਂਡਾ ਧੋਏ ਨਾ ਜਾਤੀਓ ਪਾਏ ਚੱਜੇ ਫੁੱਲ ਸੜਾਹੀ ਸੋ ਬਾਬਾ ਨਾਨਕ ਦੇਵ ਜੀ ਨੇ ਆਖਿਆ ਭੰਗਰਾ ਤੇਰੀ ਮਾਂ ਬੁੱਧ ਚੱਜੀ ਏ ਤੇਰੀ ਬੁੱਧੀ ਖਰਾਬ ਹੈ ਕਿਉਂਕਿ ਉਹਦੇ ਹਿਰਦੇ ਦਾ ਭਾਂਡਾ ਟੁੱਟਦਾ ਹੀ ਨਹੀਂ ਜਾਂਦਾ। ਭਾਵੇਂ ਜਿਸ ਤੇਰੀ ਬੁੱਧੀ ਨੇ ਹਿਰਦਾ ਤੋਟਾ ਨਹੀਂ ਤੇ ਕੁਛ ਅਜੇ ਢੰਗ ਨਾਲ ਹਿਰਦੇ ਵਿਚਲੇ ਦੁੱਧ ਨੂੰ ਬੁੱਧੀ ਨੂੰ ਖਰਾਬ ਕਰ ਲਿਆ ਹੈ। ਹੋਏ ਅਤੀਤ ਗ੍ਰਿਸ਼ਤ ਤਜ ਫਿਰ ਉਹਨੋ ਕੇ ਘਰ ਮੰਗਣ ਜਾਈ ਬਿਨ ਦਿੱਤੇ ਕਛ ਹੱਥ ਨਾ ਆਈ ਬਿਨ ਦਿੱਤੇ ਕਛ ਹੱਥ ਨਾ ਆਈ ਏ ਗੋਰਖh ਇਸ ਤੋਂ ਵੱਡਾ ਹੋਰ ਕੀ ਸਬੂਤ ਮਿਲ ਸਕਦਾ ਹੈ? ਤੁਸੀਂ ਵਿਰਕਤ ਹੋ ਕੇ ਗ੍ਰਿਸ਼ਤ ਨੂੰ ਛੱਡ ਕੇ ਉਹਨਾਂ ਗ੍ਰਸਤੀਆਂ ਦੇ ਘਰਾਂ ਨੂੰ ਮੰਨਣ ਚੜ ਪੈਂਦੇ ਹੋ ਮੂੰਹਨ ਕਿਹੜੇ ਮੂੰਹ ਨਾਲ ਉਹਨਾਂ ਗ੍ਰਸਤੀਆਂ ਦੀ ਨਿੰਦਾ ਕਰਦੇ ਹੋ ਹੇ ਗੋਰਖ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਜਿੱਤੇ ਬਿਨਾ ਕਿਸੇ ਨੂੰ ਕੋਈ ਵੀ ਨਹੀਂ ਮਿਲਦਾ ਇਹ ਸੁਣ ਬਚਨ ਜੋਗੀਸਰਾਂ ਮਾਰ ਗਿਰਤ ਬੋ ਰੋਏ ਉਠਾਈ ਖੜ ਦਰਸ਼ਨ ਕੋ ਖੇਦਿਆ ਕਾਂਜੁਗ ਨਾਨਕ ਵੇਦੀ ਆਈ ਸੁਣ ਵਿੱਚ ਇਹ ਆਉਂਦਾ ਹੈ ਕਿ ਬਾਬੇ ਦੇ ਵਿੱਚੋਂ ਸੁਣ ਕੇ ਜੋਗੀਆਂ ਨੇ ਧੁੱਪ ਮਾਰ ਕੇ ਚੰਦਰਨਾਥ ਦੇ ਕਰਕਾ ਮਾਰੀਆਂ ਬੜਾ ਰੋਹ ਤੇ ਗੁੱਸਾ ਪ੍ਰਗਟ ਕੀਤਾ ਪਰ ਕਈ ਰੂਪ ਪੂਰਤਾਂ ਦੇ ਧਾਰ ਲੈ ਕੇ ਕਹਿਣ ਲੱਗੇ ਕਾਜਗੁਜ ਬਾਬਾ ਨਾਨਕ ਵਿਧੀ ਆ ਕੇ ਖੜ ਦਰਸ਼ਨਾ ਧਰਮਾਂ ਦੀ ਨਖੇਦੀ ਕਰ ਰਿਹਾ ਹੈ ਸਿੱਧ ਬੋਲਣ ਸਭ ਔਖੀਆਂ ਤੰਤਰ ਮੰਤਰ ਕੀ ਧੂਣ ਚੜਾਈ ਰੂਹ ਮਟਾਏ ਜੋਗੀਆਂ ਸਿੰਘ ਬਾਗ ਬੋ ਚੱਤ ਦਿਖਾਈ ਇਉ ਸਾਰੇ ਸਿੱਧ ਤੰਤਰਾ ਮੰਤਰਾਂ ਦੀਆਂ ਧੁਨਾ ਉਚਾਰ ਕੇ ਉਹ ਦੁਨੀਆਂ ਦੱਸਣ ਲੱਗੇ ਇੱਥੇ ਹੀ ਵਸ ਨਹੀਂ ਯੋਗੀਆਂ ਨੇ ਸੰਗਰੂ ਨੂੰ ਪਰਮਾਉਣ ਵਾਸਤੇ ਕੋਈ ਤਰ੍ਹਾਂ ਦੇ ਰੂਪ ਬਟਾ ਲਏ ਕੋਈ ਸ਼ੇਰ ਕੋਈ ਵਿਗਿਆੜ ਬਣ ਕੇ ਚਲੇਦਰ ਦਿਖਾਉਣ ਲੱਗੇ ਇੱਕ ਪਰ ਕਰਕੇ ਉੱਡਰਨ ਪੰਖੀ ਜਿਵੇਂ ਰਹੇ ਲਿrai ਇੱਕ नाग ਹੋਏ ਤਾਉਣ ਛੋੜਿਆ ਇੱਕ ਨਾ ਵਰਖਾ ਅਗਨ ਵਸਾਈ ਇਥੇ ਇੱਕ ਪਰਾ ਵਾਲੇ ਪਰਛੀ ਬਣ ਗਏ ਕੰਛੀਆਂ ਵਾਂਗ ਉਡਾਰੀਆਂ ਨਾਉਣ ਲੱਗੇ ਜਿਵੇਂ ਪੰਛੀ ਅਸਮਾਨੇ ਤਾਰੀਆਂ ਨਾਉਂਦੇ ਨੇ ਇੱਕ ਫੜੀਆਂ ਰਣਾਲ ਬਣ ਕੇ ਫੁਕਾਰੇ ਵਾਂਗ ਲੱਗੇ ਕਿਸੇ ਨੇ ਅਗ ਦੀ ਵਰਖਾ ਵਸਾਤੀ ਭਾਵ ਆਰੰਭ ਕਰ ਦਿੱਤੀ ਸੋ ਤਾਰੇ ਤੋੜੇ ਪੰਗਰਣਾ ਸਿਕ ਚੜ ਮੇਗਣੀ ਜਲ ਤਰ ਜਾਈ ਸਿੱਧਾਂ ਅਗਨ ਨਾ 부ਝੇ ਬਜਾਈ ਸੋ ਪਿਆਰੇ ਉਹ ਪੰਗਰਣਾ ਆਥ ਨਹੀਂ ਤਾ ਤਾਰੇ ਜਾ ਤੋੜੇ ਕਲਗਣੀ ਤੇ ਬੈਠ ਕੇ ਤਲਾਹ ਦੇ ਜਲ ਵਿੱਚ ਤਨ ਲਗੇ ਪਰ ਇਹ ਸਭ ਕੁਝ ਕਰਕੇ ਵੀ ਸਿੱਧਾਂ ਦੇ ਅੰਦਰੋਂ ਹੋਵੇਂ ਦੀ ਅਗ ਮਿੱਠੀ ਮੱਠੀ ਨਾ ਹੋਈ ਪਰ ਆਵੇ ਸਭ ਕੁਝ ਕਰਦਿਆਂ ਹੋਿਆਂ ਵੀ ਇਨ੍ਹਾਂ ਜੋਗੀਆਂ ਦੀ ਅਗ ਨਹੀਂ ਬੁਝ ਸਕੀ ਸਿੱਧ ਬੋਲਣ ਸੁਨ ਨਾਨਕ ਤੁਹੇ ਜਗ ਨੂੰ ਕਰਾਮਾ ਦਿਖਾਈ ਕੁਝ ਵਿਖਾਲੇ ਅਸਾਂ ਨੂੰ ਤੁਹੇ ਕਿਉ ਢਿੱਲ ਐ ਵਹੀ ਲਾਈ ਜਦੋਂ ਸਿੱਧ ਸਾਰਾ ਜੋਰ ਲਾ ਕੇ ਹਰ ਗਏ ਗੁਰੂ ਨਾਨਕ ਨੂੰ ਪੁੱਛਣ ਲੱਗੇ ਤੁਸਾਂ ਜਗ ਨੂੰ ਕੀ ਕਰਾਮਾ ਦਿਖਾਈ ਹੈ ਏ ਨਾਨਕ ਇਹ ਤਾਂ ਅਸਾਂ ਸੁਣਿਆ ਹੈ ਤੁਸਾਂ ਜਗਤ ਨੂੰ ਕਰਾਮਾ ਦਿਖਾਈ ਹੈ ਕੋਈ ਸਾਨੂੰ ਵੀ ਐਸੀ ਵਸਤੂ ਦਾ ਨਮੂਨਾ ਵਿਖਾ ਕਿਉ ਢਿੱਲ ਲਾਈ ਬੈਠਾ ਹੈ ਬਾਬਾ ਬੋਲੇ ਨਾਨਕ ਜੀ ਅਸ ਵੇਖਣ ਯੋਗੀ ਵਸਤਨ ਕਾਈ ਗੁਰ ਸੰਗਤ ਬਾਣੀ ਬਿਨਾ ਦੂਜੀ ਓਟ ਨਹੀਂ ਹੈ ਰਾਈ ਬਾਬਾ ਨਾਨਕ ਦੇਵ ਜੀ ਆਖਣ ਲੱਗੇ ਹੈ ਨਾਸ ਸੱਚ ਤਾਂ ਇਹ ਕਿ ਸਾਡੇ ਤਾਂ ਵੇਖਣ ਵਿੱਚ ਯੋਗ ਹੀ ਕੋਈ ਵਸਤੂ ਨਹੀਂ ਨੇ ਜਾਂ ਇਉਂ ਅਰਥ ਕੀਤਾ ਜਾ ਸਕਦਾ ਹੈ ਕਿ ਨਾ ਜੀ ਸਾਡੇ ਕੋਲ ਵੇਖਣ ਤੇ ਵਿਖਾਉਣ ਯੋਗ ਕੋਈ ਐਸੀ ਵਸਤੂ ਨਹੀਂ ਜੋ ਤੁਹਾਨੂੰ ਵਿਖਾਉਣਾ ਚਾਹਦੇ ਹਾਂ ਆਖਰ ਬਾਬਾ ਜੀ ਬੋਲੇ ਕਿ ਯੋਗ ਹੀ ਸਚਾਈ ਤਾਂ ਇਹ ਹੈ ਕਿ ਸਾਡੇ ਕੋਲ ਗੁਰੂ ਸੰਗਤ ਤੇ ਗੁਰੂ ਸ਼ਬਦ ਬਾਣੀ ਤੋਂ ਬਿਨਾ ਹੋਰ ਕੋਈ ਓਟ ਆਸਰਾ ਰਤੀ ਭਰ ਵੀ ਨਹੀਂ ਹੈ ਸ਼ਿਵ ਰੂਪੀ ਕਰਤਾ ਪੁਰਖ ਚੱਲੇ ਨਹੀਂ ਤਤ ਚਲਾਈ ਸਿੱਧ ਤੰਤਰ ਮੰਤਰ ਕਰ ਝੜ ਪਏ ਸ਼ਬਦ ਗੁਰੂ ਕੇ ਕਲੋਸ਼ ਪਾਈ ਕਿਉਂਕਿ ਕਾਰਨ ਕਰਨ ਦਾ ਕੇਵਲ ਉਹੀ ਕਰਤਾ ਪੁਰਖ ਆਪ ਹੈ ਚਲਾਏ ਮਾਨ ਕਿਸੇ ਦਾ ਕੀਤਾ ਹੋਇਆ ਨਹੀਂ ਗੁਰੂ ਜੀ ਨੇ ਸਿੱਧਾਂ ਨੇ ਕਿਸੇ ਵੀ ਚਲਤਰ ਤੋਂ ਚਲਾਏ ਮਾਨ ਨਾ ਹੋਏ ਜਿਸ ਤਰ੍ਹਾਂ ਕਿ ਧਰਤੀ ਹਲਾਈ ਹੋਈ ਨਹੀਂ ਹਿੱਲਦੀ ਛੇਦ ਤੰਤਰ ਮੰਤਰ ਕਰਕੇ ਹਾਰ ਗਏ ਗੁਰੂ ਦੇ ਸ਼ਬਦ ਨੇ ਉਹਨਾਂ ਦੀ ਕਲਾ ਸ਼ਿਪਾ ਦਿੱਤੀ ਖਤਮ ਕਰ ਦਿੱਤੀ ਦਦੇ ਦਾਤਾ ਗੁਰੂ ਹੈ ਕੱਕੇ ਕੀਮਤ ਕਿਨੇ ਨਪਾਈ ਸੋ ਦੀਨ ਨਾਨਕ ਸਤਗੁਰੂ ਸਰਣਾਈ ਦਦੇ ਅੱਖਰ ਦਾ ਅਰਥ ਦਾਤਾ ਕੇਵਲ ਗੁਰੂ ਆਪ ਹੈ ਤੇ ਉਸ ਗੁਰੂ ਦੀ ਕੱਕੇ ਕੀਮਤ ਕਿਸੇ ਨਹੀਂ ਪਾਈ ਭਾਵ ਕੱਕੇ ਦਾ ਅਰਥ ਉਸ ਦੀ ਕੀਮਤ ਕਿਸੇ ਨਾ ਪਾਈ ਭਾਵ ਅਗਮ ਅਗਾਧ ਪ੍ਰਭੂ ਰੂਪ ਭੇਜੇ ਤਾਂ ਗੁਰੂ ਦੇ ਵੜਿਆਈ ਗੁਰੂ ਨਾਨਕ ਦੇ ਵੜਿਆਈ ਕੀਮਤ ਨੂੰ ਇਹ ਜਪਾ ਤਾਂ ਬੰਦੇ ਆਸੇ ਸਿੱਧਰੋ ਕੀ ਜਾਣ ਸਕਦੇ ਨੇ ਅਖੀਰ ਉਹ ਦੀਨ ਨਮ ਚੋਣੇ ਹੋ ਕੇ ਹਾਰ ਗਏ ਤੇ ਗੁਰੂ ਜੀ ਦੇ ਪੈਰੀ ਪੈ ਗਏ ਸ਼ਰਨ ਪੈ ਗਏ ਸੋ ਇਸ ਤਰ੍ਹਾਂ ਬਾਬੇ ਨਾਨਕ ਨੇ ਸਿੱਧਾ ਨੂੰ ਟੱਲ ਵਿਚਾਲੇ ਦੇ ਵਿੱਚ ਆਪ ਦਾ ਯੋਰ ਬਖਾਇਆ ਸੋ ਆਓ ਇਥੋਂ ਤੱਕ 43 ਪੌੜੀ ਤੱਕ ਆਪ ਜੀ ਦੇ ਨਾਲ ਸਾਂਝ ਪਾਈ ਸਤਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਹੋਈਆਂ ਪੁਲਣ ਮਾਚ ਤਰੀਏ ਗੱਜ ਕੇ ਫਤਿਹ ਜਾਈਏ ਜੀ ਵਾਹਿ ਜੀ ਕਾ ਖਾਲਸਾ ਵਾਹਿ ਜੀ ਕੀ ਫਤਿਹ